ਭਾਜਪਾ ਦਾ ਜਿਹੜਾ ਕੈਂਡੀਡੇਟ ਹੈ, ਹਰ ਰੋਜ਼ ਉਹਦੇ ਨਵੇਂ-ਨਵੇਂ ਕਾਰਨਾਮੇ ਜਿਹੜੇ ਆ ਉਹ ਸਾਹਮਣੇ ਆ ਰਹੇ ਆ। ਔਰ ਕਾਰਨਾਮੇ ਵੀ ਐਸੇ ਆ, ਕੋਈ ਕਹਿੰਦਾ ਜੀ ਮੇਰੇ ਨਾਲ ਠੱਗੀ ਮਾਰੀ ਹੈ, ਕੋਈ ਕਹਿੰਦਾ ਜੀ ਸੱਟਾ ਚਲਾਇਆ ਹੈ, ਕੋਈ ਕਹਿੰਦਾ ਜੀ ਫਰਾਡ ਕੀਤਾ ਹੈ, ਕੋਈ ਕਹਿੰਦਾ ਜੀ ਐਕਸਟੋਰਸ਼ਨ ਮੰਗੀ ਜਾਂਦੀ ਹੈ। ਔਰ ਅੱਜ ਵੀ ਜਿਹੜਾ ਮੈਂ ਮਸਲਾ ਤੁਹਾਡੇ ਨੂੰ ਲੈ ਕੇ ਰੂਬਰੂ ਹੋਇਆ, ਉਹਦੇ 'ਚ ਵੀ ਜਲੰਧਰ ਦੇ ਇੱਕ ਬੜੇ ਇੱਜ਼ਤਦਾਰ ਪਰਿਵਾਰ ਜਿਹੜਾ, ਜਿਨ੍ਹਾਂ ਦਾ ਬੇਟਾ ਜਿਹੜਾ ਸੰਦੀਪ ਕੁਮਾਰ ਆਸਟ੍ਰੇਲੀਆ 'ਚ ਰਹਿੰਦਾ ਹੈ, ਕੁਝ ਮਹੀਨੇ ਪਹਿਲਾਂ ਜਲੰਧਰ ਤੋਂ ਉਸ ਟਾਈਮ ਜਿਹੜੇ ਵਿਧਾਇਕ ਸੀ ਸ਼ੀਤਲ ਅੰਗੁਰਾਲ ਜੀ, ਜਿਹੜੇ ਭਾਜਪਾ ਦੇ ਕੈਂਡੀਡੇਟ ਹੈ ਹੁਣ, ਉਹਨਾਂ ਤੱਕ ਪਹੁੰਚ ਗਿਆ ਤੇ ਉਹਨਾਂ ਨੇ ਸੰਦੀਪ ਕੁਮਾਰ ਉਹਨਾਂ ਨੂੰ ਕਿਹਾ ਜੀ ਅਸੀਂ ਤੁਹਾਡਾ ਸਮਝੌਤਾ ਕਰਾ ਦਿੰਨੇ ਆ, ਪਰ ਪੈਸੇ ਲੱਗਣਗੇ। ਔਰ ਸੰਦੀਪ ਕੁਮਾਰ ਜੀ ਕੋ, ਜਿਹੜਾ ਆਸਟ੍ਰੇਲੀਆ ਦਾ ਰਹਿਣ ਵਾਲਾ, ਜਿਹਦਾ ਪਰਿਵਾਰ ਇੱਥੇ ਰਹਿੰਦਾ ਹੈ, ਉਹਦੇ ਕੋਲ 5,20,000 ਰੁਪਈਆ ਇਸ ਕਰਕੇ ਕਿ ਪੁਲਿਸ ਸਟੇਸ਼ਨ 'ਚ ਮੈਂ ਤੁਹਾਡਾ ਸਮਝੌਤਾ ਕਰਾ ਦੂੰਗਾ, 5,20,000 ਰੁਪਏ ਦਾ ਅਮਾਉਂਟ ਸ਼ੀਤਲ ਅੰਗੁਰਾਲ ਦੇ ਭਰਾ ਰਾਜਨ ਅੰਗੁਰਾਲ ਨੇ on the behalf of Sheetal Angural ਲੈ ਲਿਆ। ਔਰ ਗੱਲ ਇੱਥੇ ਨਹੀਂ ਖਤਮ ਹੋਈ, ਉਹਨਾਂ ਨੂੰ ਕਿਹਾ ਗਿਆ ਵੀ 2 ਲੱਖ ਰੁਪਈਆ ਹੋਰ ਚਾਹੀਦਾ, ਫਿਰ ਮੈਟਰ ਜਿਹੜਾ ਆ ਪੂਰੀ ਤਰ੍ਹਾਂ ਖਤਮ ਹੋਊਗਾ। 5,20,000 ਰੁਪਏ ਦਾ ਉਹਨਾਂ ਕੋਲ ਰਿਕਾਰਡ ਵੀ ਹੈ ਸੰਦੀਪ ਕੁਮਾਰ ਜੀ ਕੋਲ, ਉਹਨਾਂ ਕੋਲ ਇਹਨਾਂ ਦੀਆਂ ਰਿਕਾਰਡਿੰਗਸ ਵੀ ਹੈ।